ਹਾਂਜੀ ਵਾਹਿਗੁਰੂ ਜੀ, ਮਾੜੀ ਆਡੀਓ ਸੁਣਿਓ ਇਹ ਵੀਰ ਬਣ ਕੇ ਧਿਆਨ ਨਾਲ, ਹਨਾ।
ਹੈਲੋ ਵੀਰੇ, ਸਤਿ ਸ਼੍ਰੀ ਅਕਾਲ। ਵੀਰੇ, ਕਿਤੇ ਨਾ ਕਿਤੇ ਕੰਮ ਦਵਾ ਦਿਓ ਪਲੀਜ਼, ਕਿਉਂਕਿ ਬਹੁਤ ਜ਼ਿਆਦਾ ਜ਼ਰੂਰਤ ਹੈ ਇਸ ਟਾਈਮ। 24 ਨੂੰ ਫੀਸ ਭਰਨੀ ਹੈ ਕਾਲਜ ਦੀ। ਸਮਝ ਨਹੀਂ ਆ ਰਿਹਾ ਕੁਛ ਕਰਾਂ। ਤੁਹਾਨੂੰ ਤੇ ਪਤਾ ਮੇਰੀ GIC ਵੀ ਨਹੀਂ ਹੈਗੀ। ਪਲੀਜ਼ ਵੀਰੇ, ਮੇਰੀ ਹੈਲਪ ਕਰ ਦਿਓ ਯਾਰ। ਬਹੁਤ ਜ਼ਿਆਦਾ ਪਰੇਸ਼ਾਨ ਹੋ ਚੁੱਕੀ ਹਾਂ, ਕੰਮ ਨਹੀਂ ਲੱਭ ਰਿਹਾ ਕਿਤੇ। ਵੀਰੇ, ਫੀਸ ਵੀ ਕਿੱਥੋਂ ਭਰਾਂ? ਇੱਕ ਪੈਸਾ ਨਹੀਂ ਮੇਰੇ ਕੋਲ। ਫੀਸ ਦੀ ਇੰਨੀ ਟੈਨਸ਼ਨ ਹੋਈ ਹੈ, ਸਮਝ ਹੀ ਨਹੀਂ ਆ ਰਿਹਾ ਕੀ ਕਰਾਂ ਕੀ ਨਹੀਂ। ਨਾ ਜੌਬ ਹੈ, ਨਾ ਕੁਛ ਹੈ।
ਤੇ ਵੀਰ ਬਣ ਕੇ ਬੇਨਤੀ ਆ ਸਾਰਿਆਂ ਨੂੰ ਵੀਰੇ, ਆ ਭੈਣ ਦਾ ਜ਼ਰੂਰ ਆਪਾਂ ਮਦਦ ਕਰਨੀ ਆ। ਜੇ ਕਿਸੇ ਵੀਰ ਕੋਲ ਕੋਈ ਕੰਮ ਹੈਗਾ, ਜ਼ਰੂਰ ਦੱਸਿਓ। ਜਿਵੇਂ ਕਈ ਵੀਰ ਕਹਿਣਗੇ ਵੀ ਕੰਮ ਹੈਗਾ ਵੀ ਬੱਚੇ ਟਰਾਈ ਨਹੀਂ ਕਰਦੇ, ਹਨਾ। ਤਾਂ ਹੁਣ ਭੈਣ ਨੇ ਕਿਹਾ ਵੀ ਜਿੱਥੇ ਮਰਜ਼ੀ ਕੰਮ ਹੋਵੇ ਮੈਂ ਜ਼ਰੂਰ ਕਰੂੰਗੀ, ਜਿਹੜਾ ਕੰਮ ਮਰਜ਼ੀ ਹੋਵੇ ਮੈਂ ਜ਼ਰੂਰ ਕਰੂੰਗੀ। ਬਰੈਂਪਟਨ ਦੇ ਨੇੜੇ ਤੇੜੇ ਮਿਸੀਸਾਗਾ ਦੇ ਵਿੱਚ ਕੋਈ ਵੀ ਕੰਮ ਹੋਇਆ ਤਾਂ ਬੇਨਤੀ ਆ ਜ਼ਰੂਰ ਦੱਸਿਓ। ਭੈਣ ਦਾ ਨੰਬਰ ਵੀ ਮੈਂ ਤੁਹਾਨੂੰ ਦੇ ਦੂੰਗਾ, ਜਿਹੜੇ ਕਿਸੇ ਵੀਰ ਨੂੰ ਚਾਹੀਦਾ ਤਾਂ ਜ਼ਰੂਰ ਯਾਰ ਕੰਮ 'ਚ ਮਦਦ ਕਰੋ। ਉਹ ਵਿਚਾਰੀ ਨੇ ਫੀਸ ਭਰਨੀ ਆ, ਬਹੁਤ ਟੈਨਸ਼ਨ ਦੇ ਵਿੱਚ ਆ, ਹਨਾ। ਬਹੁਤ ਬੱਚੇ ਇਦਾਂ ਦੇ ਹੀ ਨੇ ਯਾਰ ਇੱਥੇ, ਜਿਹੜਾ ਹੁਣ ਕੰਮਾਂ ਕਾਰਾਂ ਤੁਹਾਨੂੰ ਪਤਾ ਹੀ ਆ, ਤੇ ਜਿੰਨੇ ਕੁ ਜੋਗੇ ਹੈਗੇ ਆਪਾਂ ਇੱਕ ਦੂਜੇ ਦਾ ਸਾਥ ਦਈਏ, ਹਨਾ। ਵੀ ਕੰਮ ਲਈ ਮਦਦ ਜ਼ਰੂਰ ਕਰਿਓ ਵੀਰ ਬਣ ਕੇ, ਬੇਨਤੀ ਹੋਏ ਸਾਰਿਆਂ ਨੂੰ।